ਆ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹੈਗਾ ਜੀ ਦਿੱਲੀ ਗੇਟ ਮਲੇਰਕੋਟਲੇ ਦਾ, ਤੇ ਇਹਦੇ ਅੰਦਰ ਭੈਣਾਂ ਵਾਸਤੇ ਅਸੀਂ ਲੱਭ ਲਈ ਇੱਕ ਸੁਪਨਿਆਂ ਦੀ ਦੁਕਾਨ। ਹਾਂਜੀ, ਤੁਸੀਂ ਸਮਝ ਚੁੱਕੇ ਹੋਵੋਗੇ ਬਾਈ, ਸੂਟਾਂ ਦੀ ਦੁਕਾਨ। ਜੇਕਰ ਮੈਂ ਇਹਨੂੰ ਦੁਕਾਨ ਕਹਾਂ, ਸ਼ੋਰੂਮ ਕਹਾਂ ਤਾਂ ਗਲਤ ਹੋਏਗਾ, ਕਿਉਂਕਿ ਇਹ ਕੱਪੜਿਆਂ ਦੀ ਨਿਰੀ ਫੈਕਟਰੀ ਆ ਲੇਡੀ ਸੂਟਾਂ ਦੀ। ਤਾਂ ਇੱਥੇ ਬਾਈ ਜੀ ਜਿਹੜਾ ਇਹ ਸੂਟ ਤਿਆਰ ਕਰਾਉਂਦੇ ਨੇ, ਆਪ ਤਿਆਰ ਕਰਾਉਂਦੇ ਨੇ, ਪਲੱਸ ਬੁਟੀਕ ਸਟਾਈਲ ਇਹਨਾਂ ਕੋਲੇ ਕੱਪੜਾ ਹੁੰਦਾ। ਤੇ ਆਜੋ ਹੁਣ ਤੁਹਾਨੂੰ ਰਸਤਾ ਵੀ ਦਿਖਾ ਦਿੰਦੇ ਹਾਂ, ਤੇ ਇਹੋ ਜਿਹੇ ਸੋਹਣੇ ਸੋਹਣੇ ਡਿਜ਼ਾਈਨ ਅੱਜ ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ ਜਿਹੜੇ ਅੱਜ ਤੋਂ ਪਹਿਲਾਂ ਤੁਸੀਂ ਕਿਤੇ ਨਹੀਂ ਦੇਖੇ ਹੋਣਗੇ, ਕਿਉਂਕਿ ਜਿਹੜਾ ਕੱਪੜਾ ਇਹ ਤਿਆਰ ਕਰਾਉਂਦੇ ਨੇ ਇਹਨਾਂ ਕੋਲ ਹੀ ਮਿਲੇਗਾ, ਕਿਤੇ ਹੋਰ ਨਹੀਂ ਮਿਲਣਾ। ਬਹੁਤੇ ਲੋਕ ਤਾਂ ਇਸ ਬਾਜ਼ਾਰ ਨੂੰ ਮੌਲਵੀਆਂ ਦੇ ਬਾਜ਼ਾਰ ਨਾਲ ਵੀ ਜਾਣਦੇ ਨੇ, ਤੇ ਆਪਾਂ ਵੀ ਪਹੁੰਚ ਚੁੱਕੇ ਹਾਂ ਜੀ ਫੈਸ਼ਨਿਸਟਾ ਮਾਲੇਰਕੋਟਲਾ। ਇੱਥੇ ਪਹੁੰਚਣਾ ਜੀ ਤੁਸੀਂ।
ਭੈਣਾਂ ਨੂੰ ਹੁੰਦਾ ਵੀ ਯਾਰ ਜਿਹੜਾ ਸੂਟ ਮੇਰੇ ਪਾਇਆ ਹੋਵੇ ਕਿਸੇ ਹੋਰ ਦੇ ਨਾ ਪਾਇਆ ਹੋਵੇ, ਤੇ ਇਹੋ ਜਿਹੀ ਦੁਕਾਨ ਦੇ ਵਿੱਚ ਤੁਹਾਨੂੰ ਲੈ ਕੇ ਆਏ ਆ ਜਿੱਥੇ ਪਾਇਆ ਹੋਇਆ ਕੱਪੜਾ ਸਿਰਫ ਤੁਹਾਡੇ ਪਾਇਆ ਹੋਊਗਾ, ਤੁਹਾਡੇ ਫਰੈਂਡ ਸਰਕਲ 'ਚ, ਤੁਹਾਡੇ ਰਿਸ਼ਤੇਦਾਰੀ 'ਚ ਕਿਸੇ ਹੋਰ ਦੇ ਨਹੀਂ ਪਾਇਆ ਹੋ ਸਕਦਾ। ਇਹ ਦਾਅਵਾ ਬਾਈ ਹੁਣੀ ਕਰਦੇ ਨੇ। ਅਮਜਦ ਬਾਈ ਕੋਲੋਂ ਲੈ ਕੇ ਆਉਂਦੇ ਆ, ਨਾਲੇ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦਾ ਜਿਹੜਾ ਕੱਪੜਾ ਇਹਨਾਂ ਕੋਲ ਹੈਗਾ। ਕੀ ਹਾਲ ਨੇ ਵੀਰੇ?
ਬਸ ਬਹੁਤ ਵਧੀਆ ਵੀਰੇ, ਤੁਸੀਂ ਦੱਸੋ?
ਸਾਡਾ ਵੀ ਵਧੀਆ। ਤੇ ਕੀ ਦਿਖਾ ਰਹੇ ਹੋ ਵੀਰੇ ਅੱਜ ਫਿਰ?
ਅੱਜ ਅਸੀਂ ਤੁਹਾਨੂੰ ਕੀ ਨਹੀਂ ਦਿਖਾ ਰਹੇ, ਅੱਜ ਅਸੀਂ ਨਵੇਂ ਸਾਲ ਤੇ ਕਰਨ ਜਾ ਰਹੇ ਹਾਂ ਬਹੁਤ ਵੱਡਾ ਧਮਾਕਾ। ਜਿਨ੍ਹਾਂ ਨੂੰ ਚਾਹੀਦੇ ਨੇ ਸਸਤੇ ਸੂਟ, ਜਿਨ੍ਹਾਂ ਨੂੰ ਚਾਹੀਦੇ ਨੇ ਵਧੀਆ ਬੁਟੀਕ ਸਟਾਈਲ ਸੂਟ, ਸਾਡੇ ਕੋਲੇ ਪਹੁੰਚੋ। ਆ ਦੇਖੋ, ਸ਼ਿਮਰ ਦਾ ਸੂਟ ਹੋਊਗਾ ਆਲ ਓਵਰ ਤੇ ਨਾਲ ਇਹਦੇ ਦੁਪੱਟਾ ਹੋਊਗਾ, ਦੁਪੱਟੇ ਦੇ ਉੱਤੇ ਵਰਕ ਹੋਇਆ ਹੋਊਗਾ। ਬਹੁਤ ਪਿਆਰਾ ਸੂਟ ਆ। ਇਹ ਸੂਟ ਦਵਾਂਗੇ ਅਸੀਂ ਸਿਰਫ ਤੇ ਸਿਰਫ 900 ਰੁਪਏ ਦਾ। 900 ਰੁਪਏ ਦਾ ਮਾਰਕੀਟ ਹਿਲਾ ਦੇਣੀ ਨਵੇਂ ਸਾਲ ਤੇ। ਅਸੀਂ ਬਸ ਇਦਾਂ ਹੀ ਸੂਟ ਸਸਤੇ ਤੋਂ ਸਸਤੇ, ਵਧੀਆ ਤੋਂ ਵਧੀਆ ਸੂਟ ਮਿਲਣਗੇ। ਆਹ ਦੇਖੋ, ਕਰੇਪ ਦੇ ਉੱਤੇ ਸੂਟ ਹੋਊਗਾ ਜੀ, ਦੁਪੱਟਾ ਇਹਦਾ ਪੇਂਟ ਹੋਊਗਾ। ਇਹ ਸੂਟ ਦਵਾਂਗੇ ਅਸੀਂ 500 ਰੁਪਏ ਦਾ। ਕਿੰਨੇ ਦਾ? 500 ਰੁਪਏ ਦਾ ਸੂਟ ਹੋਊਗਾ।
ਕਿੰਨੇ ਰੁਪਏ ਦਾ? 500 ਰੁਪਏ ਦਾ ਬਾਈ?
500 ਰੁਪਏ ਦਾ ਸੂਟ ਹੋਊਗਾ ਜੀ। ਇਹ 750 ਰੁਪਏ ਦਾ ਸੂਟ ਹੋਊਗਾ ਜੀ। ਸੂਟ ਦੇ ਉੱਤੇ ਬਹੁਤ ਪਿਆਰਾ ਵਰਕ ਹੋਇਆ ਹੋਊਗਾ। ਇਦਾਂ ਦੇ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਸਾਰੇ ਡਿਜ਼ਾਈਨ ਸਾਡੇ ਆਪਦੇ ਤਿਆਰ ਕਰਵਾਏ ਹੋਣਗੇ। ਕੋਈ ਵੀ ਸੂਟ ਮਾਰਕੀਟ ਦੇ ਵਿੱਚ ਇਹਦੇ ਨਾਲ ਦਾ ਡਿਜ਼ਾਈਨ ਅਵੇਲੇਬਲ ਨਹੀਂ ਹੋਊਗਾ। ਆਹ ਦੇਖੋ, ਇਹ ਬਣੇਗਾ 2000 ਰੁਪਏ ਦਾ ਜੀ, ਸਿਰਫ ਤੇ ਸਿਰਫ 2000 ਰੁਪਏ ਦਾ ਸੂਟ ਹੋਊਗਾ। ਸਾਰਾ ਦੇਖੋ ਹੈਵੀ ਹੈਂਡ ਵਰਕ ਹੋਊਗਾ, ਗਲਾ ਹੈਂਡ ਵਰਕ ਹੋਊਗਾ, ਘੇਰਾ ਹੈਂਡ ਵਰਕ ਹੋਊਗਾ। ਤੇ ਇਸ ਦੀ ਬਾਟਮ ਦੇਖੋ, ਬਾਟਮ ਦੇ ਉੱਤੇ ਵੀ ਪੂਰਾ ਹੈਂਡ ਵਰਕ ਭਰਿਆ ਹੋਊਗਾ। ਤੇ ਦੇਖੋ ਆਹ ਦੁਪੱਟਾ ਦੇਖੋ, ਕਿਆ ਹੈਵੀ ਦੁਪੱਟਾ ਹੋਊਗਾ ਜੀ ਇਹਦਾ।
ਮਤਲਬ ਦੁਪੱਟੇ ਤੇ ਵੀ ਕਢਾਈ ਹੈ, ਸੂਟ ਤੇ ਵੀ ਹੈਗੀ ਆ।
ਦੁਪੱਟੇ ਤੇ ਵੀ ਕਢਾਈ ਹੋਊਗਾ ਜੀ, ਗਲੇ ਤੇ ਵੀ ਕਢਾਈ ਹੋਊਗੀ, ਘੇਰੇ ਤੇ ਵੀ ਕਢਾਈ ਹੋਊਗੀ ਤੇ ਸਲਵਾਰ ਤੇ ਵੀ ਕਢਾਈ ਹੋਊਗੀ।
ਠੀਕ ਹੈ ਜੀ, ਕਿੰਨੇ ਦੇ ਵਿੱਚ? ਸਿਰਫ 2000 ਦੇ ਵਿੱਚ?
ਸਿਰਫ ਤੇ ਸਿਰਫ 2000 ਦਾ। ਸ਼ਿਮਰ ਦਾ ਸੂਟ ਹੋਊਗਾ, ਪੂਰਾ ਹੈਂਡ ਵਰਕ ਹੈਵੀ ਹੋਊਗਾ ਤੇ ਸ਼ਿਮਰ ਦੀ ਸਲਵਾਰ ਹੋਊਗੀ, ਹੈਂਡ ਵਰਕ ਹੋਇਆ ਹੋਊਗਾ, ਨਾਲ ਨੂੰ ਚਨੌਨ ਦੁਪੱਟਾ। ਇਹ ਵੀ 2000 ਰੁਪਏ ਦਾ ਜੀ।
ਵਾਹ ਜੀ।
ਇਦਾਂ ਦੇ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਜਿੰਨੇ ਮਰਜ਼ੀ। ਆ ਜਾਰਜਟ ਦੇ ਉੱਤੇ ਟੋਟਲੀ ਹੈਂਡ ਵਰਕ, ਜਾਰਜਟ ਦੇ ਉੱਤੇ ਟੋਟਲੀ ਹੈਂਡ ਵਰਕ ਹੋਇਆ ਹੋਊਗਾ, ਨਾਲ ਨੂੰ ਬਾਜੂ ਬਣਾਏ ਹੋਣਗੇ ਤੇ ਨਾਲ ਨੂੰ ਜਾਰਜਟ ਦਾ ਦੁਪੱਟਾ ਹੋਊਗਾ। ਇਹ ਵੀ ਅਸੀਂ ਦਵਾਂਗੇ 1800 ਰੁਪਏ ਦਾ। ਆਹ ਦੇਖੋ, ਜਿੰਨੇ ਮਰਜ਼ੀ ਸਸਤੇ ਵਾਲੇ ਲੈਣੇ ਨੇ, 400, 300, 400। ਇੱਕ ਆਹ ਦੇਖੋ, ਇਹ ਨਵਾਂ ਲਜ਼ੀਜ਼ ਫੈਬਰਿਕ ਹੋਊਗਾ ਜੀ, ਪੂਰਾ 5 ਮੀਟਰ ਫੈਬਰਿਕ ਲੱਗਿਆ ਹੋਊਗਾ ਜੀ। ਇਹ ਦਵਾਂਗੇ ਅਸੀਂ 1350 ਰੁਪਏ ਦਾ। ਕਿੰਨੇ ਦਾ? 1350 ਰੁਪਏ ਦਾ ਮਿਲੇਗਾ ਇਹ।
ਇਹ ਰੇਟ ਤਾਂ ਫਿਰ ਸਾਰੇ ਹੋਲਸੇਲ ਵਾਲੇ ਬੋਲੀ ਜਾਂਦੇ ਹੋ ਤੁਸੀਂ।
ਇਹ ਜੀ ਸਾਡਾ ਕੰਮ ਹੀ ਬਾਹਰ, ਸਾਡੇ ਬੋਰਡ ਤੇ ਦੇਖੋ ਫੈਸ਼ਨਿਸਟਾ ਮਾਲੇਰਕੋਟਲਾ, ਨੀਚੇ ਲਿਖਿਆ ਹੋਲਸੇਲ ਦੇ। ਇਹ ਦੁਕਾਨ ਹੀ ਹੋਲਸੇਲ ਦੀ ਹੈ, ਇੱਥੋਂ ਸਾਰਾ ਰਿਟੇਲਰਾਂ ਨੂੰ ਜਿਹਨੇ ਇੱਕ ਸੂਟ ਲੈਣਾ ਉਹਨੂੰ ਵੀ ਅਸੀਂ ਹੋਲਸੇਲ ਦੇ ਰੇਟ ਤੇ ਹੀ ਦੇ ਦਾਂਗੇ। ਆਹ ਦੇਖੋ ਦੁਪੱਟਾ, ਇਹ 1300 ਰੁਪਏ ਵਾਲੇ ਸੂਟ ਦਾ ਦੁਪੱਟਾ ਜੀ ਇਹ।
ਇਹ 3000 ਵਾਲੇ ਦਾ ਨਹੀਂ ਹੈਗਾ। ਦੇਖੋ ਦੁਪੱਟਾ, 2.5 ਮੀਟਰ ਦੁਪੱਟਾ ਹੋਊਗਾ, ਪੂਰਾ ਵਧੀਆ ਵਰਕ ਹੋਇਆ ਹੋਊਗਾ।
ਆਮ ਦੁਕਾਨ ਤੋਂ ਬਾਈ ਮੈਨੂੰ ਐਂ ਲੱਗਦਾ ਵੀ 1300 ਦਾ ਤਾਂ ਦੁਪੱਟਾ ਹੀ ਆਉਂਦਾ ਹੋਊਗਾ।
ਨਾ ਜੀ, ਆਮ ਦੁਕਾਨ ਤੋਂ ਤਾਂ ਨਾ ਇਹ ਕੱਪੜੇ ਮਿਲਣ, ਨਾ ਇਦਾਂ ਦੇ ਡਿਜ਼ਾਈਨ ਮਿਲਣ ਤੁਹਾਨੂੰ। ਇੱਕ ਆਹ ਦੇਖੋ, ਵੀਡੀਓ ਵਾਲਾ ਡਿਜ਼ਾਈਨ ਹੋਊਗਾ, ਬੁਟੀਕ ਸਟਾਈਲ।
ਕਿਆ ਬਾਤ
ਇਹਦੇ ਨਾਲ ਟੈਬੀ ਦੀ ਬਾਟਮ ਹੋਊਗੀ, ਬਾਟਮ ਦੇ ਉੱਤੇ ਵਰਕ ਹੋਇਆ ਹੋਊਗਾ, ਬਹੁਤ ਪਿਆਰਾ ਵਰਕ ਹੋਇਆ ਹੋਊਗਾ ਇਹਦੀ ਬਾਟਮ ਦੇ ਉੱਤੇ ਵੀ। ਤੇ ਇਹਦੇ ਨਾਲ ਦੁਪੱਟਾ ਹੋਊਗਾ, ਆਹ ਦੇਖੋ ਲੈਸ ਵਾਲਾ ਦੁਪੱਟਾ ਹੋਊਗਾ। ਇਹ ਹੋਊਗਾ ਜੀ 2200 ਰੁਪਏ ਦਾ। ਕਰੋ ਚੈੱਕ ਫਿਰ ਵੈਲਵਟ। ਵੈਲਵਟ ਪੂਰਾ ਸੂਟ ਭਰਿਆ ਪਿਆ ਹੋਊਗਾ ਹੈਂਡ ਵਰਕ ਨਾਲ, ਬਹੁਤ ਸੋਹਣਾ ਸੂਟ ਹੋਊਗਾ, ਵੈਲਵਟ ਦਾ ਸ਼ਾਲ ਹੋਊਗਾ। ਇਹ ਸੂਟ ਦਵਾਂਗੇ ਅਸੀਂ ਤੁਹਾਨੂੰ ਸਿਰਫ ਤੇ ਸਿਰਫ 2495 ਰੁਪਈਆਂ ਦੇ ਵਿੱਚ। ਲੈ ਦੇਖੋ ਜੀ, ਗਲਾਸ ਔਰਗੰਜ਼ਾ, ਪਿਓਰ ਗਲਾਸ ਔਰਗੰਜ਼ਾ, ਨਾਲ ਨੂੰ ਪਿਓਰ ਨੈਚੁਰਲ ਕਰੇਪ ਦੀ ਬਾਟਮ ਹੋਊਗੀ, ਬਾਟਮ ਤੇ ਵਰਕ ਹੋਊਗਾ। ਲੈ ਨਾਲ ਨੂੰ ਗਲਾਸ ਔਰਗੰਜ਼ਾ ਦਾ ਹੀ ਦੁਪੱਟਾ ਹੋਊਗਾ। ਦੇਖੀ ਜਾਓ ਬਸ ਹੈਂਡ ਵਰਕ ਦਬਕੇ ਦਾ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਨੇ ਵੀ ਦਬਕੇ ਦਾ ਵਰਕ ਲੈਣਾ, ਦਬਕੇ ਦਾ ਵਰਕ ਲੈਣਾ, ਮਿਲਦਾ ਨਹੀਂ। ਲਓ ਚੱਕੋ ਦਬਕੇ ਦਾ ਵਰਕ। ਲੈ ਦੇਖੋ, ਆਹ ਦਬਕੇ ਦਾ ਵਰਕ ਹੋਊਗਾ ਜੀ ਪੂਰਾ ਪ੍ਰੋਪਰ ਹੈਵੀ, ਤੇ ਨਾਲ ਨੂੰ ਹੋਊਗੀ ਪਿਓਰ ਨੈਚੁਰਲ ਕਰੇਪ ਦੀ ਬਾਟਮ ਗਲੋਰੀ ਟੈਕਸ, ਨਾਲ ਨੂੰ ਗਲੋਰੀ ਟੈਕਸ ਸ਼ਿਮਰ ਦਾ ਹੈਂਡ ਵਰਕ ਦਾ ਦੁਪੱਟਾ। ਆਹ ਲਓ ਜੀ ਦੇਖੋ, ਪੂਰੇ ਹੈਵੀ ਡਿਜ਼ਾਈਨ ਹੈਂਡ ਵਰਕ ਦੇ, ਜਿੰਨੇ ਮਰਜ਼ੀ ਡਿਜ਼ਾਈਨ ਜੀ ਖੋਲੀ ਜਾਓ, ਮੇਰੇ ਤੋਂ ਰਾਤ ਦੇ 12 ਵਜੇ ਤੱਕ ਖੁਲਵਾਈ ਜਾਓ ਜੀ, ਨਵੇਂ ਤੋਂ ਨਵਾਂ ਡਿਜ਼ਾਈਨ।
ਲਓ ਜੀ ਦੇਖੋ ਕਿੱਡਾ ਸੋਹਣਾ ਲੱਗਦਾ। ਤੇ ਬਾਈ ਇੰਨੇ ਡਿਜ਼ਾਈਨ ਪਏ ਨੇ ਤੇ ਇਹਦੇ ਵਿੱਚ ਕਲਰ ਵੀ ਮਿਲ ਜਾਣਗੇ ਸਾਰਿਆਂ ਦੇ।
ਦੇਖੋ ਕਲਰ ਜੀ, ਮੈਂ ਕਹਿਣਾ ਇੱਕ ਚ 8 8 10 10, ਇਹ ਸਾਰੇ ਆਪਦੇ ਰੈਡੀ ਕਰਵਾਏ ਹੋਏ ਨੇ। ਲੈ ਆਹ ਦੇਖੋ, ਤਾਣੀਆਂ ਦਾ ਪਾਇਆ ਹੋਇਆ, ਬਹੁਤ ਵਾਇਰਲ ਵੀਡੀਓ ਹੋਊਗੀ, ਬਹੁਤ ਸੋਹਣਾ ਹੈਵੀ ਡਿਜ਼ਾਈਨ ਹੋਊਗਾ ਤੇ ਇਹ ਅਸੀਂ ਤੁਹਾਨੂੰ ਦਵਾਂਗੇ ਹੋਲਸੇਲ ਰੇਟਾਂ ਤੇ ਜੀ। ਲੈ ਦੇਖੋ, ਪੂਰੀ ਹੈਵੀ ਸ਼ਰਟ ਹੋਊਗੀ, ਆਹ ਬਾਜੂ ਬਣੀ ਹੋਊਗੀ, ਬਾਜੂ ਦੇ ਨਾਲ ਬਾਟਮ ਬਣੀ ਹੋਊਗੀ ਹੈਵੀ, ਤੇ ਦੁਪੱਟਾ ਕਿਆ ਬਾਤ ਆ, ਦੁਪੱਟਾ ਤਾਂ ਦੇਖ ਕੇ ਰੂਹ ਖੁਸ਼ ਹੁੰਦੀ ਹੈ।
ਵਾਹ ਜੀ ਵਾਹ।
ਲੈ ਲੈ ਲਿਆ ਕੇ ਦਿਖਾਓ ਜੀ ਇਹੋ ਜਿਹੇ ਕੋਈ ਡਿਜ਼ਾਈਨ। ਆ ਚੱਕੋ ਬਲੈਕ, ਲੱਭਦੀਆਂ ਫਿਰਦੀਆਂ ਨੇ ਭੈਣਾਂ, ਬਲੈਕ ਸੂਟ ਲੈਣਾ, ਬਲੈਕ ਸੂਟ।
ਓਏ ਹੋਏ ਹੋਏ, ਵੀ ਬਲੈਕ ਦੇ ਵਿੱਚ ਹੈਂਡ ਵਰਕ ਨਹੀਂ ਮਿਲਦਾ
ਮੈਂ ਕਹਣਾ ਜੀ ਪ੍ਰੋਪਰ ਹੈਂਡ। ਲੈ ਆ ਚੱਕੋ ਪਿਓਰ ਦੀ ਬਾਟਮ ਨਾਲ ਦੁਪੱਟਾ, ਤੇ ਆ ਦੇਖੋ, ਲੈ ਲੈ ਫੜਾ ਯਾਰ, ਅੱਜ ਸਾਰੀ ਕਰੀਮ ਫੜਾ ਦੇ ਭੈਣਾਂ ਨੂੰ, ਸਾਰੀ ਕਰੀਮ ਦਿਖਾ ਦੇਣੀ। ਲੈ ਚੱਕੋ ਵੀ ਪੂਰਾ ਹੈ, ਮੈਂ ਕਹਣਾ ਜੀ ਕਿਤੇ ਜਾਣ ਹੀ ਨਹੀਂ ਦੇਣਾ ਯਾਰ, ਦੁਪੱਟਾ ਤਾਂ ਰਹਿ ਹੀ ਗਿਆ ਦੀ ਇਹਦਾ।
ਵੀ ਹੋਰ ਕਿਤੇ ਜਾਣੇ ਨਾ, ਸਾਡੇ ਕੋਲ ਆਓ ਸਿੱਧਾ। ਲਓ ਜੀ
ਆ ਚੱਕੋ ਲੈ, ਇਹ ਸਾਰੇ ਹੀ ਆਪਦੇ ਤਿਆਰ ਕਰਵਾਏ ਹੋਏ ਡਿਜ਼ਾਈਨ ਨੇ।
ਹੈ ਵੀਰੇ,
ਜਿਹੜੀਆਂ ਭੈਣਾਂ ਕਹਿੰਦੀਆਂ ਨੇ ਵੀ ਮੈਨੇ ਬਣਿਆ ਬਣਾਇਆ ਨਹੀਂ ਲੈਣਾ ਹੈਗਾ, ਜਿੱਥੋਂ ਮਰਜ਼ੀ ਵੀਡੀਓ ਫੋਟੋ ਚੱਕ ਲਿਆਓ ਜੀ, ਉਹ ਵੀ ਬਣ ਜੂ। ਮੈਂ ਕਹਿਣਾ ਗੱਲ ਹੀ ਕੋਈ ਨਹੀਂ। ਲੱਗ ਜ਼ਿਗਜ਼ੈਗ ਔਰਗੈਂਜ਼ਾ, ਛੱਡਰੀ ਚੀਜ਼ ਕੋਈ ਨਹੀਂ। ਲੈ ਦੇਖੋ, ਮੈਂ ਕਹਿਣਾ ਜੀ ਚੱਕ ਦੇਣੇ ਫੱਟੇ, ਗੱਲ ਹੀ ਕੋਈ ਨਹੀਂ।
ਮਤਲਬ ਤੁਹਾਡੇ ਦਿਲ ਤੱਕ ਪਹੁੰਚਾ ਦੇਣੀ ਆ ਵੀਡੀਓ।
ਜਿੰਨੇ ਮਰਜ਼ੀ ਡਿਜ਼ਾਈਨ ਲਈ ਜਾਓ, ਡਿਜ਼ਾਈਨ ਜੀ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਦੇਖੀ ਜਾਓ, ਸਵੇਰ ਤੋਂ ਰਾਤ ਕਰ ਦਾਂਗੇ, ਡਿਜ਼ਾਈਨ ਨਹੀਂ ਮੁੱਕਣੇ ਹੈਗੇ। ਲੈ ਚਨੌਣ ਦੁਪੱਟਾ ਆ ਬਾਗ ਵਾਲਾ ਹੋ ਗਿਆ ਜੀ, ਹੈਂਡ ਵਰਕ ਹੋ ਗਿਆ ਜੀ, ਮੋਰ ਵਾਲਾ ਹੋ ਗਿਆ ਜੀ। ਚੱਕੋ ਪਰਪਲ, ਆ ਚੱਕੋ ਟੈਬੀ ਜੀ, ਆ ਚੱਕੋ ਟੈਬੀ। ਮੈਂ ਕਹਿਣਾ ਜੀ ਕਪੜਾ ਦੱਸੋ, ਕ੍ਰਸ਼ ਔਰਗੰਜ਼ਾ ਜੀ। ਆ ਦੇਖੋ ਸਟਨ ਔਰਗੰਜ਼ਾ, ਸਟਨ ਲੋਕ ਕਹਿੰਦੇ ਨੇ ਸਟਨ ਨਹੀਂ ਬਣਦੀ, ਸਟਨ ਨਹੀਂ ਬਣਦੀ। ਲਾ ਚੱਕੋ ਸਟਨ, ਸਟਨ ਚੱਕੋ ਜੀ।
ਓਏ ਹੋਏ ਹੋਏ ਕਿੱਡੀ
ਸਟਨ ਦੇ ਉੱਤੇ ਪੈਚ ਵਾਲਾ ਡਿਜ਼ਾਈਨ ਆ, ਬਾਟਮ ਹੋਏਗੀ, ਬਾਜੂ, ਬਾਟਮ, ਦੁਪੱਟਾ ਚੱਕੋ। ਆ ਦੇਖੋ ਜੀ ਦੁਪੱਟੇ ਦੇ ਉੱਤੇ ਵਰਕ, ਸਾਰਾ ਹੈਂਡ ਦਾ ਵਰਕ ਹੋਊਗਾ। ਲਾ ਦੇਖੋ, ਇੱਕ ਕਹਿੰਦੇ ਨੇ ਅੱਜ ਕੱਲ ਟਾਈ ਡਾਈ ਦਾ ਰਿਵਾਜ ਗਿਆ। ਕੌਣ ਕਹਿੰਦਾ ਟਾਈ ਡਾਈ ਦਾ ਰਿਵਾਜ ਗਿਆ? ਆਹ ਚੱਕੋ। ਉਹ ਬਾਈ ਜੀ ਰਿਵਾਜ ਤਾਂ ਅਸੀਂ ਆਪ ਚਲਾਈਦੇ ਨੇ। ਲਾ ਚੱਕੋ ਟਾਈ ਡਾਈ, ਪਿਓਰ ਸ਼ਿਮਰ ਹੋਊਗੀ ਜੀ, tie dye, proper hand work ਹੋਊਗਾ, ਪਿਓਰ ਦੀ ਬਾਟਮ ਹੋਊ ਨੈਚੁਰਲ ਕਰੇਪ ਦੀ। ਤੇ ਆਹ ਦੇਖੋ ਟਾਈ ਡਾਈ ਦੁਪੱਟਾ ਹੋਊਗਾ, ਪ੍ਰੋਪਰ ਹੈਂਡ ਵਰਕ। ਇੱਕ ਆਮ ਮੈਂ ਮਾਰਕੀਟ ਦੇ ਵਿੱਚ ਦੇਖਿਆ ਕਿ ਲੋਕ ਚੱਕੀ ਫਿਰਦੇ ਨੇ ਜੀ ਮੋਰਾਂ ਵਾਲਾ ਡਿਜ਼ਾਈਨ। ਲੈ ਆਹ ਦੇਖਿਓ, ਮੋਰਾਂ ਵਾਲਾ ਡਿਜ਼ਾਈਨ ਲਿਆ ਕੇ ਕਿੱਥੋਂ ਮਰਜ਼ੀ ਸਾਡੇ ਵਾਲੇ ਮੋਰਾਂ ਵਾਲੇ ਡਿਜ਼ਾਈਨ ਨਾਲ ਚੈਲੰਜ ਆ, ਮੈਚ ਕਰ ਲਓ। ਲੈ ਦੇਖੋ ਫਿਰ ਹੈਂਡ ਵਰਕ ਦਾ ਮੋਰਾਂ ਵਾਲਾ ਆਹ ਡਿਜ਼ਾਈਨ ਹੁੰਦਾ ਜੀ।
ਕੀ ਬਾਤ
ਲੋਕ ਵੀਡੀਓ ਪਾਈ ਜਾਂਦੇ ਨੇ। ਆਹ ਤਾਂ ਹੈਗਾ ਜੀ ਇਹਦਾ ਘੇਰਾ ਪੂਰਾ ਪ੍ਰੋਪਰ ਹੈਂਡ ਵਰਕ। ਲੈ ਦੇਖੋ, ਆਹ ਹੁੰਦੀਆਂ ਨੇ ਬਾਜੂ, ਇਹਨੂੰ ਕਹਿੰਦੇ ਨੇ ਬਾਜੂ ਹੈਂਡ ਵਰਕ ਵਾਲੀਆਂ, ਤੇ ਇਹਨੂੰ ਕਹਿੰਦੇ ਨੇ ਸਲਵਾਰ।
ਹੈ।
ਜਿਹੜੇ ਵੀਡੀਓ ਪਾਉਂਦੇ ਨੇ ਨਾ ਮੋਰਾਂ ਵਾਲਿਆਂ ਦੀ ਵੀ ਮੋਰਾਂ ਵਾਲਾ ਡਿਜ਼ਾਈਨ ਆ ਜੀ, ਮੋਰਾਂ ਵਾਲਾ, ਆਹ ਹੁੰਦੀ ਆ ਸਲਵਾਰ, ਮਿਲਾ ਲਿਓ ਲਿਆ ਕੇ। ਲੈ ਆਹ ਹੈਗਾ ਇਹਦਾ ਦੁਪੱਟਾ, ਦੁਪੱਟੇ ਦੇ ਹੈਂਡ ਵਰਕ, ਬਾਜੂ ਦੇ ਹੈਂਡ ਵਰਕ, ਪੂਰਾ ਜਾਲ, ਪੂਰਾ ਐਨ ਪੂਰਾ ਹੈਵੀ ਹੈਂਡ ਵਰਕ ਦਾ ਜਾਲ ਹੋਊਗਾ। ਇਹਦੇ ਵਿੱਚ ਜਿੰਨੇ ਮਰਜ਼ੀ ਡਿਜ਼ਾਈਨ ਚੱਕ ਲਿਓ।
ਕੀ ਰੇਟ ਕੀ ਹੈ ਵੀਰੇ ਇਹਦਾ?
ਮੈਂ ਕਹਿੰਦਾ ਰੇਟ ਯਾਰ ਲੈ ਲੈਣ ਨੂੰ ਭੈਣਾਂ ਨੂੰ ਖੁੱਲੀ ਛੂਟ ਆ, ਤੁਸੀਂ ਆਓ ਦੇਖੋ, ਦੇ ਕੇ ਭੇਜਾਂਗੇ, ਕੋਈ ਵੀ ਖਾਲੀ ਨਹੀਂ ਜਾਊਗਾ ਇੱਥੋਂ।
ਮਾਰਕੀਟ 'ਚ ਪਤਾ ਕਰਿਓ ਰੇਟ। ਠੀਕ ਹੈ ਜੀ।
ਆ ਲਓ ਜੀ, ਕਹਿੰਦੇ ਫੁਲਕਾਰੀ ਵਰਕ ਚੱਲਦਾ ਜੀ, ਫੁਲਕਾਰੀ ਵਰਕ ਚੱਲਦਾ। ਲੈ ਚਲਾਤਾ ਫੁਲਕਾਰੀ ਵਰਕ। ਚੱਕੋ ਮੈਰੂਨ, ਇਹ ਚ ਲੈ ਲਿਓ ਰਸਟ, ਇਹ ਚ ਲੈ ਲਿਓ ਬਲੈਕ, ਇਹ ਚ ਲੈ ਲਿਓ ਯੈਲੋ। ਚੱਕੋ ਪਾਓ ਜਾਗੋਆਂ ਤੇ ਜੀ। ਨੈਚੁਰਲ ਕਰੇਪ ਦਾ ਸੂਟ ਹੋਊਗਾ ਜੀ ਆਲ ਓਵਰ, ਤੇ ਨਾਲ ਨੂੰ ਇਹਦੇ ਬਾਟਮ ਤੇ ਵਰਕ ਹੋਇਆ ਹੋਊਗਾ ਜੀ, ਤੇ ਨਾਲ ਨੂੰ ਦੁਪੱਟਾ ਚਿਨੌਨ ਦਾ, ਚਿਨੌਨ ਦੇ ਦੁਪੱਟੇ ਦੇ ਉੱਤੇ ਵਰਕ ਹੋਇਆ ਹੋਊਗਾ। ਲੈ ਚੱਕੋ ਇਹਦੇ ਚ ਫੁਲਕਾਰੀ 'ਚ ਚੱਕੋ ਜੀ ਕਲਰ। ਆ ਕੇ ਤੁਸੀਂ ਮੰਗੋ ਤਾਂ ਸਹੀ, ਤੁਹਾਨੂੰ ਚਾਹੀਦਾ ਕੀ ਆ, ਹਰ ਇੱਕ ਚੀਜ਼ ਅਵੇਲੇਬਲ ਆ ਜੀ ਇੱਥੇ।
ਲਓ ਜੀ, ਕਲਰ ਦੇਖ ਲਓ
ਫੈਸ਼ਨਿਸਟਾ Malerkotla ਆ ਕੇ ਵਿਜ਼ਿਟ ਇੱਕ ਵਾਰੀ ਜ਼ਰੂਰ ਕਰੋ। ਹਰ ਇੱਕ ਚੀਜ਼ ਦਾ, ਹਰ ਇੱਕ ਸਮੱਸਿਆ ਦਾ ਹੱਲ ਫੈਸ਼ਨਿਸਟਾ Malerkotla. ਲੈ ਦੇਖੋ, ਫੈਸ਼ਨ ਦਾ ਘਰ ਆ ਜੀ, ਫੈਸ਼ਨ ਅਸੀਂ ਖੁਦ ਸਟਾਰਟ ਕਰੀਦਾ। ਰਾਤ ਦੇ 12 ਵਜੇ ਤੱਕ ਖੁਲਵਾਉਂਦੇ ਰਹੀਏ, ਰਾਤ ਦੇ 12 ਵਜੇ ਤੱਕ ਸੂਟ ਨਾ ਜੀ, ਡਿਜ਼ਾਈਨ ਨਹੀਂ ਖਤਮ ਹੋਣੀ।
ਵੀ, ਡਿਜ਼ਾਈਨ ਨਹੀਂ ਖਤਮ ਹੋਣੇ ਇਹਨਾਂ ਕੋਲੇ।
ਲੈ ਦੇਖੋ, ਆਹ ਦੇਖੋ ਦੁਪੱਟਾ, ਭੈਣਾਂ ਕਹਿੰਦੀ ਨੇ ਦੁਪੱਟਾ ਚਾਹੀਦਾ ਜੀ, ਹੈਵੀ ਦੁਪੱਟਾ ਚਾਹੀਦਾ।
ਦੇਖੋ ਜੀ ਕਿੰਨੀ ਪਿਆਰੀ ਕਢਾਈ ਹੈ, ਦੁਪੱਟੇ ਤੇ ਹੈਵੀ ਵਰਕ ਹੋਇਆ ਹੋਵੇ। ਲਓ ਜੀ, ਦੁਪੱਟੇ ਤੇ ਹੈਵੀ ਵਰਕ।
ਲੈ ਦੇਖੋ ਜੀ, ਲੈ ਦੇਖੋ ਜੀ, ਇਹਨੂੰ ਕਹਿੰਦੇ ਨੇ ਹੈਵੀ ਵਰਕ। ਦੇਖੋ ਜੀ, ਮੈਂ ਕਹਿਣਾ ਜੀ ਲੋਕਾਂ ਦੇ ਰਿਪਲਾਈ ਨਹੀਂ ਹੁੰਦੇ ਜੀ ਸਾਡੇ ਆਨਲਾਈਨ, ਇੰਨੇ ਫੋਨ ਆਉਂਦੇ ਨੇ ਭੈਣਾਂ ਦੇ, ਇੰਨਾ ਪਿਆਰ ਮਿਲਦਾ, ਰਿਪਲਾਈ ਨਹੀਂ ਹੋ ਰਹੇ। ਲੈ ਚੱਕੋ ਜ਼ਿਗਜ਼ੈਗ ਔਰਗੈਂਜ਼ਾ। ਲੈ ਆਹ ਦੇਖੋ, ਲੈ ਡਿਜ਼ਾਈਨ ਦੇਖੋ, ਡਿਜ਼ਾਈਨ ਤਾਂ ਵੀਰੇ ਜਿੰਨੇ ਮਰਜ਼ੀ ਆ ਲੈ ਲਓ, ਵਿਆਹ ਸ਼ਾਦੀਆਂ ਲਈ, ਲੈਣ ਦੇਣ ਲਈ, ਸਸਤੇ ਮਹਿੰਗੇ ਜੈਸੇ ਮਰਜ਼ੀ। ਆਹ ਦੇਖੋ, ਲੈ ਵੀਡੀਓ ਵਾਇਰਲ ਆ ਇਹਦੀ। ਲੈ ਦੇਖੋ, ਇਹ ਤਾਂ ਵੀਰੇ ਜਿੰਨੇ ਮਰਜ਼ੀ ਮੇਰੇ ਕੋਲ ਤਾਂ ਰਾਤ ਤੱਕ ਖਲਵਾਈ ਜਾਓ, ਮੈਂ ਰਾਤ ਤੱਕ ਖੋਲੀ ਜਾਊਂਗਾ।
ਓਏ ਹੋਏ ਹੋਏ ਹੋਏ,
ਲੈ ਲੈ ਕਲਰ ਦੇਖੋ, ਮੈਂ ਕਹਿਣਾ ਕਲਰ ਦਾ ਹੀ ਚੈਲੰਜ ਹੈ।
ਬੱਲੇ ਬੱਲੇ ਬੱਲੇ, ਇੱਕ ਇੱਕ ਦੇ ਵਿੱਚ ਅੱਠ ਅੱਠ ਦਾ ਕਲਰ ਰੱਖੀ ਬੈਠੇ ਨੇ ਵੀਰੇ ਹੁਣੀ।
ਮੈਂ ਕਹਿਣਾ ਜੀ 10 10 12 12 8 8 ਤਾਂ ਹੁਣ ਪੁਰਾਣੀ ਗੱਲ ਹੋ ਗਈ, ਸਾਡੇ ਕੋਲ ਤਾਂ ਆਪ ਤਿਆਰ ਕਰਵਾਈ ਦੇ ਨੇ, ਸਾਡੇ ਕੋਲ ਤਾਂ ਵੇਹਲ ਹੀ ਨਹੀਂ ਹੈਗੀ ਵੀਰੇ। ਸਾਰੀ ਦਿਹਾੜੀ ਬਸ ਇਹੀ ਭਾਜੜਾਂ 'ਚ ਰਹਿੰਦੇ ਆ ਵੀ ਆਹ ਆ ਗਿਆ ਜੀ ਉਹ ਵੇਚਤਾ, ਆਹ ਆ ਗਿਆ ਜੀ ਉਹ ਵੇਚਤਾ।
ਵੀ ਆਹ ਚੀਜ਼ ਲਿਆਈਏ, ਆਹ ਲਿਆਈਏ। ਲਓ ਜੀ, ਅਗਲਾ ਕਰੋ ਚੈੱਕ।
ਲੈ ਦੇਖੋ ਸ਼ਿਮਰ ਦੇ ਵੀਰੇ ਐਸੇ ਕਲਰ ਹੀ ਨਹੀਂ ਮਿਲਦੇ ਬਾਜ਼ਾਰ ਦੇ ਵਿੱਚ, ਲੋਕ ਖਰੀਦ ਖਰੀਦ ਕੇ ਵੇਚੀ ਜਾਂਦੇ ਨੇ, ਅਸੀਂ ਬਣਾ ਬਣਾ ਕੇ ਵੇਚੀ ਜਾਂਦੇ ਆ। ਫਰਕ ਸਿਰਫ ਇੰਨਾ ਹੀ ਆ, ਖਰੀਦਣ ਵਾਲੇ ਸਾਡਾ ਨਹੀਂ ਮੁਕਾਬਲਾ ਕਰ ਸਕਦੇ ਕਿਉਂਕਿ ਉਹ ਖਰੀਦ ਕੇ ਵੇਚ ਰਹੇ ਨੇ, ਅਸੀਂ ਕਰ ਰਹੇ ਹਾਂ ਆਪਣਾ ਤਿਆਰ। ਤਾਂ ਮੇਰੀ ਕਸਟਮਰਸ ਨੂੰ ਇੱਕ ਬੇਨਤੀ ਹੈ ਵੀ ਟਾਈਮ ਕੱਢ ਕੇ ਆਈਓ, ਇੱਥੇ ਸਾਰਾ ਦਿਨ ਲੱਗ ਜਾਵੇ ਸਾਡੇ ਕੋਲ ਡਿਜ਼ਾਈਨ ਨਹੀਂ ਮੁੱਕਣੇ ਹੈਗੇ, ਤੁਹਾਡਾ ਟਾਈਮ ਖਤਮ ਹੋ ਜਾਊਗਾ।
ਡਿਜ਼ਾਈਨ ਨਹੀਂ ਮੁੱਕਣੇ।
ਇਸ ਕਰਕੇ ਸਾਡੇ ਕੋਲ ਖੁੱਲਾ ਟਾਈਮ ਲੈ ਕੇ ਆਈਓ ਜੇ ਡਿਜ਼ਾਈਨ ਦੇਖਣੇ ਨੇ। ਲੈ ਦੇਖੋ, ਆਹ ਪੈਚ ਵਰਕ ਦੇਖੋ ਜੀ,
ਲਓ ਕਢਾਈ ਚੈੱਕ ਕਰ ਲਓ ਜੀ, ਇਹ ਨਹੀਂ ਹੈਗੀ ਵੀ ਰੈਡੀਮੇਡ, ਆਪ ਕਰਵਾਈ ਹੋਈ ਹੈ।
ਪਿਓਰ ਗਲਾਸ ਜੀ, ਪਿਓਰ ਗਲਾਸ। ਲੈ ਦੇਖੋ ਇਹਦੇ ਚ ਕਲਰ ਦੇਖੋ, ਲੈ ਦੇਖੋ, ਜਿੰਨੇ ਮਰਜ਼ੀ ਕਲਰ ਦੇਖ ਲਓ ਜੀ, ਇੱਕ ਇੱਕ ਦੇ 8 8, 10 10, 15 15।
ਲੈ ਇੱਕ ਇੱਕ ਕੱਢੀ ਜਾਂਦੇ ਨੇ ਬਾਈ ਉਹਨੀ ਕਲਰ।
ਜੇ ਕਿਸੇ ਦੇ ਜੇ ਹੋਰ ਚਾਹੀਦੇ ਹੋਣਗੇ, 20 ਚਾਹੀਦੇ ਨੇ 20 ਵੀ ਦੇ ਦੂੰ, 30 ਚਾਹੀਦੇ ਨੇ 30 ਵੀ ਦੇ ਦੂੰ, 100 ਚਾਹੀਦਾ 100 ਹੀ ਦੇ ਦੂੰ। ਬਸ ਤੁਸੀਂ ਦੱਸੋ ਸੀ ਤੁਹਾਨੂੰ ਕਿੰਨੇ ਚਾਹੀਦੇ ਨੇ, ਕਿਹੜੇ ਡਿਜ਼ਾਈਨ ਦੇ ਚਾਹੀਦੇ ਨੇ। ਲੈ ਆਹ ਜਾਲ, ਇਹ ਸਾਡੇ ਕੋਲ ਇੰਗਲਿਸ਼ ਸ਼ੇਡ ਦਾ ਜੀ ਜਿੰਨਾ ਮਰਜ਼ੀ ਲੈ ਲਿਓ। ਲੈ ਦੇਖੋ, ਅੱਜ ਕੱਲ ਇੰਗਲਿਸ਼ ਸ਼ੇਡ ਚਾਹੀਦਾ, ਇੰਗਲਿਸ਼ ਸ਼ੇਡ ਚਾਹੀਦਾ ਭੈਣਾਂ ਨੂੰ। ਲੈ ਸਲਵਾਰ ਤੇ ਵਰਕ, ਦੁਪੱਟਾ ਦੇਖੋ ਜੀ ਬੁਟੀਕ ਸਟਾਈਲ ਲੈਸਿਸ ਵਾਲਾ। ਹੋਲਸੇਲ ਰੇਟਾਂ ਤੇ ਮਿਲਣਗੇ, ਭੱਜਿ ਆਓ ਜਲਦੀ ਤੋਂ ਜਲਦੀ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਜਲਦੀ ਤੋਂ ਜਲਦੀ ਆ ਜਾਓ। ਰਹਿ ਗਿਆ।
ਕੁੜੀਆਂ ਕਤਰੀਆਂ ਕਈ ਵਾਰੀ ਕਹਿ ਜਾਂਦੇ ਨੇ ਨਾ ਕਿ ਪ੍ਰਿੰਟ ਦੇ ਉੱਤੇ ਹੈਂਡ ਵਰਕ ਚਾਹੀਦਾ। ਆਹ ਲਓ ਜੀ, ਕੁੜੀਆਂ ਕਤਰੀਆਂ ਲਈ ਸਪੈਸ਼ਲ ਡਿਜ਼ਾਈਨ ਹੈਗਾ, ਪ੍ਰਿੰਟ ਦੇ ਉੱਤੇ ਟੋਟਲੀ ਹੈਂਡ ਵਰਕ ਤੇ ਨਾਲ ਨੂੰ ਪਿਓਰ ਦੀ ਸਲਵਾਰ, ਸਲਵਾਰ ਦੇ ਉੱਤੇ ਵਰਕ ਹੋਊਗਾ ਬਹੁਤ ਪਿਆਰਾ। ਤੇ ਦੁਪੱਟਾ ਦੇਖੋ ਜੀ ਕਿਆ ਬਣਿਆ ਹੋਇਆ, ਦੁਪੱਟੇ ਦੀ ਪੂਰੀ ਗੱਲਬਾਤ ਹੋਊਗੀ। ਦੇਖੋ ਦੁਪੱਟੇ ਦੇ ਉੱਤੇ ਬਹੁਤ ਸੋਹਣਾ ਲੈਸਿਸ ਦਾ ਵਰਕ ਹੋਊਗਾ। ਇੱਕ ਆਹ ਦੇਖੋ, ਲੋਕਾਂ ਨੇ ਪਾਇਆ ਪਿਆ ਰੌਲਾ, ਬਾਗ ਵਾਲਾ ਡਿਜ਼ਾਈਨ ਜੀ, ਬਾਗ ਵਾਲਾ ਡਿਜ਼ਾਈਨ। ਆਹ ਚੱਕੋ ਬਾਗ ਵਾਲਾ ਡਿਜ਼ਾਈਨ, ਇਹਨੂੰ ਕਹਿੰਦੇ ਨੇ। ਆਹ ਦੇਖੋ ਹੈਂਡ ਦੇਖਿਓ ਜੀ, ਬਾਗ ਵਾਲੇ ਡਿਜ਼ਾਈਨ ਤੇ ਕਿੰਨਾ ਕਰਾਈ ਫਿਰਦੇ ਆ। ਨੈਚੁਰਲ ਕਰੇਪ ਹੋਊ ਗਲੈਰੀ ਟੈਕਸ ਦੀ, ਤੇ ਉੱਤੇ ਬਣਿਆ ਹੋਊਗਾ ਬਾਗ, ਨਾਲ ਬਣੇ ਹੋਣਗੇ ਬਾਜੂ, ਬਾਜੂ ਦੇ ਨਾਲ ਬਣਾਇਆ ਹੋਊਗਾ ਬਾਟਮ ਬਹੁਤ ਹੀ ਸੋਹਣਾ। ਤੇ ਨਾਲ ਨੂੰ ਦੁਪੱਟੇ ਦੇ ਉੱਤੇ ਕਰਾਵਾਂਗੇ ਅਸੀਂ ਫੋਰ ਸਾਈਡ ਵਰਕ। ਤੇ ਰੰਗ ਇਹਦੇ 'ਚ ਜਿੰਨੇ ਕਹੋਗੇ ਉਨੇ ਹੀ ਰੰਗ ਦੇ ਦੂੰ, ਮੂੰਹ ਨਾਲ ਬੋਲੋ ਉਹੀ ਰੰਗ ਮੂਹਰੇ ਹੋਊਗਾ। ਆ ਚੱਕੋ ਜੀ ਰੰਗ, 1 2 3 4 5 6 7 8, ਤੇ ਚਿੱਟਾ ਵੀ ਸਿੱਟਦੇ ਪਏ ਆ। ਆ ਚੱਕ 9, ਇਹਦੇ 'ਚ ਵੀਰੇ 9-10 ਰੰਗ ਦੇ ਦੂੰ ਹੋਰ। ਨੇਵੀ ਬਲੂ ਗਲਾਸ ਸ਼ਿਮਰ ਦੇ ਉੱਤੇ ਹੋਊਗਾ, ਨੇਵੀ ਬਲੂ ਦਾ ਬਹੁਤ ਪਿਆਰਾ ਡਿਜ਼ਾਈਨ, ਗੱਠ ਵਾਲਾ ਬਹੁਤ ਸੋਹਣਾ ਡਿਜ਼ਾਈਨ ਹੋਊਗਾ। ਸ਼ਿਮਰ ਚਨੌਨ ਦੁਪੱਟਾ, ਚਨੌਨ ਦੁਪੱਟਾ ਦਾ ਗਾਹਕਾਂ ਨੇ ਸੁਣਿਆ ਹੋਣਾ, ਸ਼ਿਮਰ ਚਨੌਨ, ਚੱਕੋ ਸ਼ਿਮਰ ਚਨੌਨ ਬਈ। ਲਾ ਤੁਹਾਡੇ ਦਰਸ਼ਨ ਸ਼ਿਮਰ ਚਨੌਨ ਦੇ ਵੀ ਕਰਵਾਤੇ। ਇਹਦੇ ਵਿੱਚ ਰੰਗ ਲੈ ਲਿਓ ਜਿੰਨੇ ਮਰਜ਼ੀ। ਆ ਦੋ ਚਾਰ ਦਿਖਾ ਦੇ ਜੀ, ਟਾਈਮ ਘੱਟ ਆ। ਇੱਕ ਗੱਠ ਵਾਲਾ ਡਿਜ਼ਾਈਨ ਲਓ ਜੀ, ਲਗਾਤਾਰ ਚੱਲ ਰਿਹਾ ਜੀ, ਪੰਜ ਕੱਪੜਿਆਂ ਦੇ ਦੇ ਦੂੰ, ਪੰਜ ਕੱਪੜਿਆਂ ਦੇ ਦੇ ਦੂੰ ਜੀ ਇਹ ਵਾਲਾ ਡਿਜ਼ਾਈਨ। ਜਿੰਨੇ ਮਰਜ਼ੀ ਰੰਗ, ਰੰਗ ਇਹੋ ਜਿਹਾ ਹੋਊਗਾ ਤੁਹਾਡਾ ਜੀ ਕਰੂ ਆ ਵੀ ਚੱਕ ਲਾਂ, ਆ ਵੀ ਚੱਕ ਲਾਂ, ਆ ਵੀ ਚੱਕ ਲਾਂ। ਲੈ ਦੇਖੋ ਜੀ, ਹੈਵੀ ਪੂਰਾ ਗੱਠ ਵਾਲਾ ਡਿਜ਼ਾਈਨ ਹੋਊਗਾ, ਪੂਰਾ ਹੈਵੀ ਬਣਿਆ ਹੋਊਗਾ। ਦੇਖੋ ਇਹਦੇ ਨਾਲ ਬਣੀ ਹੋਊਗੀ ਸਲਵਾਰ ਪੂਰੀ ਹੈਵੀ, ਤੇ ਇਹਦਾ ਦੁਪੱਟਾ ਆ ਚੱਕੋ, ਪੂਰਾ ਹੈਵੀ ਦੁਪੱਟਾ ਹੋਊਗਾ। ਕਿਆ ਬਾਤ ਹੈ ਜੀ, ਸ਼ਿਮਰ ਦਾ ਹੀ ਦੁਪੱਟਾ ਹੋਊਗਾ। ਚੱਕੋ ਜੀ, ਦੇਖੋ ਰੰਗ, ਕਰੋ ਦਰਸ਼ਨ ਜੀ। ਰੰਗ ਇਹਨਾਂ ਦੇ ਹੋਣਗੇ ਬਹੁਤ ਅੱਛੇ, ਕ੍ਰਸ਼ ਦੇ ਵਿੱਚ ਮਿਲ ਜੂਗਾ, ਨੈਚੁਰਲ ਕਰੇਪ ਦੇ ਉੱਤੇ ਮਿਲ ਜੂਗਾ, ਸ਼ਿਮਰ ਦੇ ਉੱਤੇ ਮਿਲ ਜੂਗਾ, ਟੈਬੀ ਦੇ ਉੱਤੇ ਮਿਲ ਜੂਗਾ। ਤੇ ਇਹੀ ਡਿਜ਼ਾਈਨ ਤੁਹਾਨੂੰ ਅਸੀਂ ਗਲਾਸ ਔਰਗੰਜ਼ਾ ਤੇ ਵੀ ਦੇ ਦਾਂਗੇ ਜੀ। ਰਸ਼ੀਆ ਦੀ ਕੋਟਰਾਈ ਲੈ ਲਓ, ਚਾਹੇ ਤਮੰਨਾ ਦੇ ਸੂਟ ਲੈ ਲਓ, ਏਕੇ ਟੈਕਸ ਦੇ ਲੈ ਲਓ, ਰਾਮ ਟੈਕਸ ਦੇ ਲੈ ਲਓ, ਆਰ ਟੈਕਸ ਦੇ ਲੈ ਲਓ, ਤੇਜਨ ਦੇ ਲੈ ਲਓ, ਜਿਹੜੇ ਮਰਜ਼ੀ ਵਿੰਟਰ ਦੇ ਵਿੱਚ ਲੈ ਲਿਓ। ਇੱਥੇ ਲੁੱਟ ਹੀ ਪਵਾ ਦੇਣੀ ਆ। ਚੱਕੋ ਰਸ਼ੀਆ ਦੀ ਕੋਟਰਾਈ, ਆ ਦੇਖੋ ਜੀ ਕੋਟਰਾਈ, ਪ੍ਰਿੰਟ ਦੇਖੋ, ਆ ਦੇਖੋ ਪ੍ਰਿੰਟ, ਇਹਦੀ ਬਾਟਮ ਦੇਖੋ ਜੀ। ਇਹਦੀ ਬੁਰ ਦੀ ਗਾਰੰਟੀ ਹੋਊਗੀ ਬਾਈ ਜੀ, ਸਟਿਚ ਹੋਏ ਹੋਏ ਦੇ ਪੈਸੇ ਦੇ ਦੂੰ ਜੇ ਕਿਸੇ ਦੇ ਬੁਰ ਆ ਜਾਵੇ। ਆਹ ਦੁਪੱਟਾ ਦੇਖੋ ਜੀ, ਮਸਲੀਨ ਦਾ ਦੁਪੱਟਾ ਹੋਊਗਾ, ਬਹੁਤ ਪਿਆਰਾ, ਪਿਓਰ ਮਸਲੀਨ ਹੋਊਗੀ। ਬੁਰ ਆ ਗਿਆ, ਸਟਿਚਿੰਗ ਦੇ ਪੈਸੇ, ਲਾਈਨਿੰਗ ਦੇ ਪੈਸੇ, ਹਰ ਇੱਕ ਚੀਜ਼ ਦੇ ਪੈਸੇ ਵਾਪਸ। ਆਹ ਦੁਪੱਟਾ ਹੋਊਗਾ। ਜਿਹੜੇ ਪਾਕਿਸਤਾਨੀ ਡਿਜ਼ਾਈਨ ਲੱਭਦੇ ਨੇ, ਆਹ ਚੱਕੋ ਪਾਕਿਸਤਾਨੀ ਡਿਜ਼ਾਈਨ, ਰੰਗ ਜਿੰਨੇ ਮਰਜ਼ੀ ਲੈ ਲਈ ਉਹਨਾਂ 'ਚ। ਲੈ ਦੇਖੋ, ਚੱਕੋ ਪਾਕਿਸਤਾਨੀ ਡਿਜ਼ਾਈਨ ਜੀ। ਵਰਕ ਕਰਾਉਣਾ ਵਰਕ ਕਰਾਓ, ਆਲ ਓਵਰ ਪਾਉਣਾ ਆਲ ਓਵਰ ਪਾਓ। ਪਿਓਰ ਪਸ਼ਮੀਨਾ ਰਸ਼ੀਆ ਦਾ, ਏਕੇ ਟੈਕਸ, ਤੇਜਨ, BLM, Shankar, Ram tax, R tax, ਜਿਹੜਾ ਮਰਜ਼ੀ ਲੈ ਲਓ। ਦੇਖੋ ਜੀ ਡਿਜ਼ਾਈਨ, ਖਰੀਦਣ ਦੇ ਲਈ ਜਲਦੀ ਤੋਂ ਜਲਦੀ ਭੱਜਿਓ। ਆਹ ਦੇਖੋ ਜੀ, ਲੈ ਆਹ ਲੋਕ ਕਹਿੰਦੇ ਨੇ ਆਲ ਓਵਰ ਪ੍ਰਿੰਟ ਲੈਣਾ, ਆਲ ਓਵਰ ਪ੍ਰਿੰਟ ਦੇ ਵਿੱਚ ਦੇ ਦੂੰ 30 ਡਿਜ਼ਾਈਨ। ਆਹ ਦੇਖੋ ਜੀ, ਲੈ ਦੇਖੋ ਆਹ ਕੱਪੜਾ ਦੇਖੋ, ਬੁਰ ਦੀ ਗਾਰੰਟੀ ਹੋਊਗੀ ਜੀ, ਜਿੰਨੇ ਜਿਹੜਾ ਮਰਜ਼ੀ ਇਹ ਵਾਲਾ ਸੂਟ ਆਉਣਗੇ ਬੁਰ ਦੀ ਗਾਰੰਟੀ, ਸਟਿਚਿੰਗ ਦੇ ਪੈਸੇ, ਲਾਈਨਿੰਗ ਦੇ ਪੈਸੇ।
ਕੱਪੜਾ।
ਬੁਰ ਆ ਗਿਆ, ਆ ਸ਼ਿਮਰ ਹੋ ਗਿਆ ਜੀ, ਦੇਖੋ ਚੈੱਕ ਦੇ ਵਿੱਚ ਸ਼ਿਮਰ ਹੋਊਗੀ। ਡਿਜ਼ਾਈਨ ਵੀਰੇ ਇੱਧਰ ਛੱਡ ਦੋ ਜਿੰਨੇ ਇੱਧਰ ਨੂੰ ਲਿਆ, ਟਾਈਮ ਦੀ ਕਿੱਲਤ ਆ, ਨਹੀਂ ਤਾਂ ਮੇਰੇ ਕੋਲ ਚਾਹੇ ਤੁਸੀਂ ਜਿੰਨੇ ਮਰਜ਼ੀ ਡਿਜ਼ਾਈਨ ਲੈ ਲੈਂਦੇ, ਜਿੰਨੇ ਮਰਜ਼ੀ ਡਿਜ਼ਾਈਨ, ਟਾਈਮ ਅਸੀਂ ਦੇਖਦੇ ਹੋਏ। ਲੈ ਛੱਡ ਦੇ ਇੱਧਰ ਨੂੰ ਇੱਕ ਵਾਰੀ, ਇੱਧਰ ਨੂੰ ਵਿੰਟਰ ਤੇ ਨਹੀਂ, ਇੱਕ ਵਾਰੀ ਵਿੰਟਰ ਤੇ ਨਿਗਾਹ ਵੀ ਮਰਵਾ ਦਿਓ।
ਇਕੱਠੇ ਕਰਕੇ ਛੱਡਦੇ ਬਾਈ ਇਹ ਤਾਂ ਸਾਰੇ।
ਲੈ ਚੱਕੋ, ਇਹ ਜਿਹੜਾ ਜਿੰਨੇ ਮਰਜ਼ੀ ਆ ਦੇਖ ਲੈ ਵੀਰੇ, ਇੱਧਰ ਨੂੰ ਰੂੜੀਆਂ ਲਾਈਆਂ ਪਈਆਂ ਨੇ ਵਿੰਟਰ ਦੀਆਂ ਤਾਂ ਅਸੀਂ। ਲੈ ਚੱਕੋ, ਮੈਂ ਕਹਿਣਾ ਵੀਰੇ ਤੁਸੀਂ ਗੱਲ ਹੀ ਛੱਡ ਦਿਓ, ਇੱਧਰ ਨੂੰ ਇੱਕ ਵਾਰੀ ਗੇੜਾ ਹੀ ਖਿਲਾ ਦਿਓ ਚਾਹੇ।
ਇਹ ਤਾਂ ਮੈਨੂੰ ਲੱਗਦਾ ਫੈਕਟਰੀ ਲਾ ਰੱਖੀ ਆ ਤੁਸੀਂ ਕੱਪੜਿਆਂ ਦੀ। ਆਹ ਚੱਕੋ ਜੀ, ਡਿਜ਼ਾਈਨ ਚੈੱਕ ਕਰ ਲਓ ਇਹਨਾਂ ਦੇ। ਮੈਂ ਕਹਿੰਦਾ ਪਹਾੜੇ ਬਣਾਦਾ ਕੱਪੜਿਆਂ ਦਾ ਤਾਂ। ਲੈ ਜੀ, ਆਈ ਜਾਂਦੇ ਨੇ, ਆਈ ਜਾਂਦੇ ਨੇ।
ਲਾ ਦੇਖੋ ਵੀਰੇ, ਜਿੰਨੇ ਮਰਜ਼ੀ ਡਿਜ਼ਾਈਨ ਲੈ, ਲੈ ਚੱਕੋ ਵੀਰੇ ਡਿਜ਼ਾਈਨ, ਡਿਜ਼ਾਈਨ ਤੇ ਡਿਜ਼ਾਈਨ ਸਿੱਟ ਦਾਂਗੇ ਵੀਰੇ, ਇਹ 'ਚ 30 ਡਿਜ਼ਾਈਨ ਦੇ ਦਾਂਗੇ 40।
ਲੈ ਜੀ, ਮਤਲਬ ਤੁਸੀਂ ਦੇਖਦੇ ਥੱਕ ਜਾਓਗੇ, ਇਹ ਦਿਖਾਉਂਦੇ ਨਹੀਂ ਥੱਕਦੇ।
ਮੈਂ ਕਹਿਣਾ ਵੀਰੇ ਦਿਖਾਉਂਦੇ ਨਹੀਂ ਥੱਕਦੇਗੇ। ਆਹ ਦੇਖੋ ਡਿਜ਼ਾਈਨ, ਆਹ ਚੱਕੋ ਲੈ। ਆਏ ਵੀਰੇ, ਆਏ ਲੋਕ ਆਏ ਦੇ ਆਏ ਲੈ ਜਾਂਦੇ ਨੇ, ਇਹ ਤਾਂ ਆਉਂਦਾ ਬਾਅਦ ਚੋਂ ਜਾਂਦਾ ਪਹਿਲਾਂ।
ਗੱਠਾਂ ਦੀਆਂ ਗੱਠਾਂ ਸੇਲ ਹੁੰਦੀਆਂ ਨੇ।
ਆਹ ਦੇਖੋ ਲੈ, ਆਹ ਪਸ਼ਮੀਨਾ ਜੀ ਏਕੇ ਟੈਕਸ ਦਾ, ਤੇ ਇਹਦਾ ਦੁਪੱਟਾ ਦੇਖੋ ਜੀ, ਦੁਪੱਟਾ ਨਜ਼ਾਰੇ ਬੰਨਣ ਵਾਲਾ ਦੁਪੱਟਾ ਹੈ, ਰੰਗ ਲੈ ਲਿਓ ਇਹ ਚ। ਲੈ ਏਕੇ ਟੈਕਸ ਦਾ ਹੋਊਗਾ ਜੀ, ਰੰਗ ਕਰੋ ਚੈੱਕ ਜੀ ਇਹਦੇ ਰੰਗ। ਲਾ ਦੁਪੱਟਾ ਵੀ ਕਰ ਲਓ ਚੈੱਕ ਜੀ, ਪਿਓਰ ਮਸਲੀਨ ਦੁਪੱਟਾ ਹੋਊਗਾ। ਆਹ ਦੁਪੱਟਾ ਹੋਊਗਾ ਜੀ ਇਹਦਾ। ਇਹ ਚ ਰੰਗ ਮਿਲ ਜਾਣਗੇ ਨਵੇਂ ਰੰਗ ਜੀ ਸਾਰੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਜਿੰਨੀਆਂ ਮਰਜ਼ੀ ਇਸ ਤਰ੍ਹਾਂ ਦੀਆਂ ਚੀਜ਼ਾਂ ਲੈ ਲਿਓ।
ਰੰਗ ਤਾਂ ਵੀਰਾ ਕਹਿੰਦਾ ਪੂਰੇ ਐਨ ਸਾਰੇ ਮਿਲ ਜਾਣਗੇ ਜਿੰਨੇ ਜਿੰਨੇ,
ਮੈਂ ਕਹਿਣਾ ਵੀਰੇ ਮੂੰਹ ਚੋਂ ਬੋਲੋ ਰੰਗ ਤੁਹਾਨੂੰ ਉਹੀ ਮਿਲ ਜੂ, ਜਿਹੜਾ ਨਹੀਂ ਵੀ ਹੋਊਗਾ ਡਾਈ ਕਰਾ ਕੇ ਬਣਵਾ ਦੂੰ, ਛੱਡਦਾ ਨਹੀਂ ਵੀਰੇ, ਕਿਸੇ ਚੀਜ਼ ਦੇ ਵਿੱਚ ਕਸਟਮਰ ਨੂੰ ਘਾਟ ਨਹੀਂ ਰਹੂਗੀ।
ਘਾਟ ਨਹੀਂ ਛੱਡਦਾ, ਮਤਲਬ ਕੋਈ ਲਾਂਭਾ ਨਹੀਂ ਰਹਿੰਦਾ ਤੁਹਾਨੂੰ ਉਰੇ ਆ ਕੇ।
ਮੈਂ ਕਹਿਣਾ ਜੀ ਲਾਂਬੇ ਸਾਰੇ ਤਾਰ ਦੇਣੇ ਆਪਾਂ ਨੇ,
ਕਰੀ ਚੱਲੋ, ਡਿਜ਼ਾਈਨ ਕਹਿੰਦੇ ਆਈ ਜਾਂਦਾ ਮਾਲ।
ਇਹ ਤਾਂ ਵੀਰੇ ਚੱਲੀ ਜਾਊਗਾ, ਚਾਹੇ ਰਾਤ ਦੇ 12 ਵਜੇ ਤੱਕ ਤੁਸੀਂ ਡਿਜ਼ਾਈਨ ਮੇਰੇ ਤੋਂ ਲਈ ਜਾਓ, 12 ਵਜੇ ਤੱਕ ਵੀ ਦਿਖਾਈ ਜਾਊਗਾ। ਜਿਹੜੀਆਂ ਆਂਟੀਆਂ ਕਹਿੰਦੀਆਂ ਨੇ ਕਿ ਸਾਨੂੰ ਸਾਡੇ ਮਤਲਬ ਦਾ ਸੂਟ ਨਹੀਂ ਮਿਲਦਾ, ਆਹ ਚੱਕੋ ਫਿਰ ਆਂਟੀਆਂ ਵਾਲਾ ਡਿਜ਼ਾਈਨ। ਆਹ ਦੇਖੋ ਜੀ, ਘੇਰੇ ਦੇ ਉੱਤੇ ਹੋਇਆ ਹੋਊਗਾ ਵਰਕ, ਪਿਓਰ ਪਸ਼ਮੀਨਾ, ਡਿਜ਼ਾਈਨਿੰਗ ਦੇਖੋ ਕਿੰਨੀ ਅੱਛੀ ਆ, ਸ਼ੰਕਰ ਦਾ ਡਿਜ਼ਾਈਨ ਹੋਊਗਾ, ਬੁਰਾ ਆ ਗਿਆ, ਪੈਸੇ ਵਾਪਸ, ਲਾਈਨਿੰਗ ਦੇ, ਸਟਿਚਿੰਗ ਦੇ ਤੇ ਨਾਲ ਨੂੰ ਸੂਟ ਦੇ ਵੀ। ਆਹ ਦੁਪੱਟਾ ਦੇਖੋ ਜੀ, ਪਿਓਰ ਮਸਲੀਨ। ਆ ਜਾਓ ਇੱਕ ਵਾਰੀ ਤੁਹਾਨੂੰ ਥੱਲੇ ਵੀ ਝਾਕੀ ਮਰਵਾ ਦਿੰਦੇ ਹਾਂ ਕਿ ਇਹ ਕਿੱਥੋਂ ਜਿਹੜਾ ਹੈਗਾ। ਸਾਡੇ ਕੋਲ ਤਾਂ ਸਾਰੇ ਦਾ ਸਾਰਾ ਪਲੇਨ ਮਾਲ ਆਉਂਦਾ, ਪਲੇਨ ਮਾਲ ਤੋਂ ਅਸੀਂ ਰੈਡੀ ਕਰਵਾਉਣੇ ਆ, ਤੁਹਾਨੂੰ ਦਿਖਾਉਣੇ ਆ ਕਿ ਸਾਡੇ ਕੋਲ ਕਿੰਨਾ ਸਟਾਕ ਪਿਆ ਹੈ।
ਮਤਲਬ ਸਟਾਕ ਤਾਂ ਐਂ ਸਿੱਟਿਆ ਪਿਆ ਜਿਵੇਂ ਮੰਡੀ ਨਹੀਂ ਲੱਗੀ ਹੁੰਦੀ। ਆਪਾਂ ਕਹਿ ਸਕਦੇ ਹਾਂ ਵੀ ਸੂਟਾਂ ਦੀ ਮੰਡੀ ਲਾ ਰੱਖੀ ਆ ਇਹਨਾਂ ਨੇ।
ਵੀਰੇ ਆ ਜਾਓ, ਦੇਖੋ ਸਹੀ ਇੱਕ ਵਾਰੀ ਤੁਹਾਨੂੰ ਲੱਗੇ ਪਤਾ।
ਡਿਜ਼ਾਈਨ ਡਿਜ਼ਾਈਨ ਲੱਗੇ ਪਏ ਨੇ ਜੀ ਪੂਰੇ।
ਆਹ ਦੇਖੋ ਜੀ, ਇਹ ਸਾਡੇ ਉਹ ਸੂਟ ਨੇ ਜੀ ਜਿਹੜੇ ਸਾਡੇ ਕੋਲ ਕੱਟ ਬਚ ਗਿਆ, ਮਤਲਬ ਸਾਡੇ ਕੋਲ ਪ੍ਰੋਪਰ ਥਾਨ ਆਉਂਦੇ ਨੇ, ਥਾਨਾਂ ਦੇ ਵਿੱਚੋਂ ਜਿਹੜੀ ਕੱਟ ਬਚ ਜਾਂਦੀ ਆ 2 ਮੀਟਰ, 2.5 ਮੀਟਰ, 3 ਮੀਟਰ, ਉਹ ਅਸੀਂ ਜੀ ਦੇ ਦਿੰਦੇ ਆ 150 ਦੇ 2 ਪੀਸ। ਜਿਹੜੇ ਟੋਟੇ ਖਰੀਦਣ ਵਾਲੇ ਬੰਦੇ ਨੇ ਉਹ ਵੀ ਪਹੁੰਚ ਸਕਦੇ ਨੇ, ਸ਼ਾਮ ਤੱਕ ਉਰੇ ਭੀੜ ਲੱਗੀ ਰਹਿੰਦੀ ਆ। 150 ਦੇ 2 ਪੀਸ ਅਸੀਂ ਟੋਟਿਆਂ ਦੇ ਦੇਵਾਂਗੇ ਜੀ, ਫੈਬਰਿਕ ਸਾਰੇ ਨਵੇਂ ਬੱਲੋ ਪਾਈ ਪਈ ਆ। ਆਹ ਸਾਡਾ ਏਰੀਆ ਹੈਗਾ ਜੀ, ਇੱਥੋਂ ਸਾਡੇ ਕੋਲ ਸਾਰਾ ਮਾਲ ਕੱਟ ਹੋ ਕੇ ਜਾਂਦਾ ਹੈ। ਉਹ ਦੇਖੋ ਸਾਡੇ ਕੋਲ ਸਾਰਾ ਮਾਲ ਦਾ ਸਟਾਕ ਪਿਆ ਆ, ਇੱਥੋਂ ਕੱਟ ਹੋ ਹੋ ਕੇ ਜਾਂਦਾ ਹੈ ਫਰੇਮਾਂ ਬੰਨ੍ਹ ਕੇ। ਡੇਲੀ ਦੇ ਡੇਲੀ ਸਾਡੇ ਕੋਲੇ ਬਹੁਤ ਪੀਸ ਬਣ ਬਣ ਕੇ ਆਉਂਦੇ ਨੇ, ਡੇਲੀ 100-200 ਪੀਸ ਬਣ ਕੇ ਆਉਂਦਾ, 100-200 ਪੀਸ ਅਸੀਂ ਹੋਲਸੇਲ ਦੇ ਉੱਤੇ ਚੁਕਵਾ ਦਿੰਦੇ ਆ ਲੋਕਾਂ ਨੂੰ।
ਮਤਲਬ ਘੱਟ ਮਾਰਜਨ ਤੇ ਕੰਮ ਕਰਦੇ ਨੇ ਬਾਈ ਹੁਣੀ।
ਮੈਂ ਕਹਿਣਾ ਜੀ, ਸਾਡਾ ਮਾਰਜਨ ਵਾਲੀ ਤਾਂ ਗੱਲ ਹੀ ਨਹੀਂ ਹੈਗਾ। ਸਾਡਾ ਕੰਮ ਹੈਗਾ ਕਿ ਕਸਟਮਰਸ ਵੀ ਖੁਸ਼ ਰਹਿਣ ਤੇ ਅਸੀਂ ਜਿਹੜਾ ਕਸਟਮਰਸ ਦੀਆਂ ਖੁਆਇਸ਼ਾਂ ਵੀ ਪੂਰੀਆਂ ਕਰ ਸਕੀਏ ਤੇ ਰੇਂਜ ਅਸੀਂ ਮੈਂ ਕਹਿਣਾ ਵੀਰੇ, ਜਿਹੜਾ ਇੱਕ ਵਾਰੀ ਆ ਗਿਆ ਉਹਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਉਹ ਤਾਂ ਭੱਜਿਆ ਆਊਗਾ।
ਕੀ ਬਾਤ! ਪੂਰੀਆਂ ਕਰੀਏ। ਮਤਲਬ ਜਿਹੜਾ ਇੱਕ ਵਾਰੀ ਆ ਗਿਆ, ਮੁੜ ਕੇ ਉਰੇ ਹੀ ਆਵੇ। ਲੋੜ ਹੀ ਨਹੀਂ ਹੈਗੀ, ਉਹ ਤਾਂ ਫਿਰ ਆਪ ਐਡ ਕਰਦਾ।
ਇੱਕ ਵਾਰੀ ਆ ਕੇ ਦੇਖੋ, ਉਸ ਤੋਂ ਬਾਅਦ ਤਾਂ ਤੁਸੀਂ ਭੱਜੇ ਆਵੋਗੇ।
ਤੇ ਲਓ ਜੀ, ਵੀਰੇ ਨਾਲ ਵੀਡੀਓ ਬਣਾ ਕੇ ਸਾਨੂੰ ਵੀ ਪੂਰਾ ਮਜ਼ਾ ਆ ਗਿਆ। ਮਤਲਬ ਜਿਹੜੀਆਂ ਵੀ ਤੁਹਾਡੀਆਂ ਖੁਆਇਸ਼ਾਂ ਨੇ, ਦਿਮਾਗ 'ਚ ਡਿਜ਼ਾਈਨ ਨੇ, ਸਾਰੇ ਉਰੇ ਆ ਕੇ ਤੁਹਾਨੂੰ ਮਿਲਣੇ ਨੇ ਤੇ ਉਰੇ ਆ ਕੇ ਖੁਆਇਸ਼ਾਂ ਪੂਰੀਆਂ ਹੋਣੀਆਂ ਨੇ। ਤੇ ਵੀਰੇ, ਹੁਣ ਦੱਸ ਦਿਓ ਵੀ ਉਰੇ ਪਹੁੰਚਣਾ ਕਿਵੇਂ?
ਜਿਨ੍ਹਾਂ ਨੇ ਤਾਂ ਬੱਸ ਸਟੈਂਡ ਤੋਂ ਉਹਨਾਂ ਨੇ ਤਾਂ ਵੀਡੀਓ ਦੇਖ ਹੀ ਲਈ, ਤੇ ਜਿਨ੍ਹਾਂ ਨੇ ਆਉਣਾ ਲੁਧਿਆਣਾ, ਖੰਨਾ ਜਾਂ ਫਿਰ ਨਾਭਾ ਵੱਲੋਂ, ਪਟਿਆਲਾ ਵੱਲੋਂ, ਉਹ ਸਰਹੰਦੀ ਗੇਟ ਤੋਂ ਆ ਕੇ ਅਜ਼ੀਮਪੁਰੇ ਦੇ ਵਿੱਚ ਫੈਸ਼ਨਿਸਟਾ ਮਲੇਰਕੋਟਲਾ, ਜਿੱਥੋਂ ਮਰਜ਼ੀ ਪੁੱਛ ਲੈਣ, ਨਹੀਂ ਮੈਨੂੰ ਫੋਨ ਕਰਕੇ ਲੋਕੇਸ਼ਨ ਮੰਗਵਾ ਸਕਦੇ ਨੇ, ਸਿੱਧਾ ਦੁਕਾਨ ਦੇ ਉੱਤੇ ਪਹੁੰਚਣਗੇ। ਜਾਂ ਫਿਰ ਚਾਹੇ ਬੱਸ ਸਟੈਂਡ ਮਲੇਰਕੋਟਲਾ, ਚਾਹੇ ਫਿਰ ਆਪਣੇ ਪਾਰਕਿੰਗ ਦੇ ਵਿੱਚ ਸਰਹੰਦੀ ਗੇਟ ਸਾਈਡ ਆ ਕੇ ਸਾਨੂੰ ਫੋਨ ਕਰ ਲਓ, ਸਾਡਾ ਇੱਕ ਲੜਕਾ ਆ ਕੇ ਤੁਹਾਨੂੰ ਉੱਥੋਂ ਇੱਥੇ ਲੈ ਆਏਗਾ, ਪਿਕ ਕਰ ਲੇਗਾ।
ਪਿਕ ਕਰ ਲੂਗਾ। ਮਤਲਬ ਉਰੇ ਆਉਣਾ ਜੇ ਤੁਸੀਂ, ਟਾਈਮ ਜਿਹਾ ਕੱਢ ਕੇ ਆਇਓ, ਕਿਉਂਕਿ ਟਾਈਮ ਖੁੱਲਾ ਲੱਗਣ ਵਾਲਾ ਤੁਹਾਨੂੰ। ਤੇ ਬਾਕੀ ਪਹੁੰਚੋ ਜ਼ਰੂਰ, ਬਾਈ ਨੂੰ ਫੋਨ ਕਰਕੇ ਆ ਜਾਓ।
ਬਿਲਕੁਲ ਜੀ, ਬਿਲਕੁਲ,
ਜੇ ਡਿਜ਼ਾਈਨ ਤੁਸੀਂ ਆਪਣੇ ਮਤਲਬ ਦਾ ਵੀ ਬਣਾਉਣਾ, ਉਹ ਵੀ ਉਹਨਾਂ ਨੂੰ WhatsApp ਤੇ ਭੇਜ ਦਿਓ, ਉਹ ਵੀ ਤਿਆਰ ਕਰਕੇ ਦੇ ਦੇਣਗੇ।
ਉਹ ਵੀ ਬਣ ਜਾਏਗਾ। ਇਹ ਤੁਸੀਂ ਵੀਡੀਓ ਫੋਟੋ ਜਿੱਥੋਂ ਮਰਜ਼ੀ ਲੈ ਆਓ ਜੀ, ਤੁਹਾਡਾ ਉਹ ਸੇਮ ਡਿਜ਼ਾਈਨ ਅਸੀਂ ਰੈਡੀ ਕਰਵਾ ਕੇ ਦੇ ਦਾਂਗੇ।
ਤੁਸੀਂ ਕੋਈ YouTube ਦੀ ਵੀਡੀਓ 'ਚ ਦੇਖਿਆ, ਤੁਸੀਂ ਕੋਈ ਗਾਣੇ 'ਚ ਦੇਖਿਆ, ਕਿਤੇ ਵੀ ਦੇਖਿਆ, ਇਹਨਾਂ ਨੂੰ ਭੇਜ ਦਿਓ, ਉਹ ਡਿਜ਼ਾਈਨ ਤੁਹਾਨੂੰ ਉਵੇਂ ਦਾ ਉਵੇਂ ਦਾ ਮਿਲ ਜੂਗਾ।
ਬਿਲਕੁਲ ਬਿਲਕੁਲ ਸੇਮ ਬਣੇਗਾ ਜੀ।
ਕੀ ਬਾਤ ਹੈ। ਤੇ ਬਾਈ, ਆਪਣਾ ਕੋਈ Facebook ਜਾਂ Instagram ਤੇ ਪੇਜ ਹੈਗੇ ਨੇ, ਉਹ ਵੀ ਦੱਸ ਦਿਓ।
ਸਾਡਾ ਜੀ ਇੰਸਟਾਗ੍ਰਾਮ ਦੇ ਉੱਤੇ ਪੇਜ ਆ ਟ੍ਰੈਂਡਿੰਗ ਸੂਟਸ 1 ਨਾਮ ਦੇ ਉੱਤੇ, ਤੇ ਫੈਸ਼ਨਿਸਟਾ ਮਲੇਰਕੋਟਲਾ ਨਾਮ ਦੇ ਫੇਸਬੁੱਕ ਦੇ ਉੱਤੇ ਪੇਜ ਚੱਲ ਰਿਹਾ, ਤੇ ਫੈਸ਼ਨਿਸਟਾ ਮਲੇਰਕੋਟਲਾ ਨਾਮ ਤੇ ਹੀ ਸਾਡਾ YouTube ਦੇ ਉੱਤੇ ਚੈਨਲ ਆ। ਸਾਡੇ ਤੁਸੀਂ ਚੈਨਲ ਦੇ ਉੱਤੇ ਇੰਸਟਾਗ੍ਰਾਮ, YouTube ਜਾਂ ਫੇਸਬੁੱਕ ਦੇ ਉੱਤੇ ਵਿਜ਼ਿਟ ਕਰਕੇ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਕਰ ਸਕਦੇ ਹੋ, ਠੀਕ ਹੈ ਜੀ,
ਨਹੀਂ ਤਾਂ ਫਿਰ ਸਾਡਾ 856669 56000 ਨੰਬਰ ਆ, ਇਸ ਦੇ ਉੱਤੇ ਸੰਪਰਕ ਕਰਕੇ ਤੁਸੀਂ ਸਾਡੇ ਨਾਲ ਕੋਈ ਵੀ ਆਪਣੀ ਇਨਕੁਆਇਰੀ ਕਰ ਸਕਦੇ ਹੋ।
ਕਰ ਸਕਦੇ ਹੋ। ਤੇ ਬਾਕੀ ਸਾਡੀ ਵੀ ਕੋਸ਼ਿਸ਼ ਰਹਿੰਦੀ ਹੈ ਵੀ ਵਧੀਆ ਵਧੀਆ ਜਾਣਕਾਰੀ, ਵਧੀਆ ਵਧੀਆ ਕਲੈਕਸ਼ਨ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ, ਤੇ ਇਹਨਾਂ ਦੀ ਵੀਡੀਓ ਨਾਲ ਤਾਂ ਅੱਗੇ ਨੂੰ ਵੀ ਜ਼ਰੂਰ ਮਿਲਦੇ ਰਹਾਂਗੇ। ਤੇ ਇਸੇ ਵਾਅਦੇ ਦੇ ਨਾਲ ਵਿਦਾ ਲੈਂਦੇ ਹਾਂ ਤੁਹਾਡੇ ਤੋਂ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਬਹੁਤ ਖੁਸ਼ੀ ਹੋਈ ਤੁਸੀਂ ਸਾਡੇ ਕੋਲੇ ਆਏ, ਬਹੁਤ ਬਹੁਤ ਧੰਨਵਾਦ।
Thank you ਵੀਰੇ, thank you.